ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅੰਤਰਰਾਸ਼ਟਰੀ ਮਾਰਕੀਟ ਅਪਡੇਟ। ਆਓ ਨਜ਼ਰ ਮਾਰਦੇ ਹਾਂ Canada, America, ਆਸਟ੍ਰੇਲੀਆ ਅਤੇ ਯੂਨਾਈਟਿਡ ਕਿੰਗਡਮ ਦੀਆਂ ਤਾਜ਼ਾ ਕਰੰਸੀ ਦਰਾਂ ਅਤੇ ਨਾਲ ਹੀ ਜਾਣਦੇ ਹਾਂ ਸੋਨੇ ਤੇ ਚਾਂਦੀ ਦੀ ਅੱਜ ਦੀ ਹਾਲਤ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ। ਅੱਜ ਭਾਰਤੀ ਬਾਜ਼ਾਰ ਦੇ ਵਿੱਚ Canada ਡਾਲਰ ਮਜ਼ਬੂਤ ਰੁਝਾਨ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ 61 ਤੋਂ 63 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਅਤੇ ਬੈਂਕ ਆਫ Canada ਦੀ ਨੀਤੀ ਕਾਰਨ Canada ਡਾਲਰ ਨੂੰ ਸਹਾਰਾ ਮਿਲ ਰਿਹਾ ਹੈ। ਹੁਣ ਗੱਲ ਕਰੀਏ ਅਮਰੀਕੀ ਡਾਲਰ ਦੀ, ਜੋ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਮੰਨੀ ਜਾਂਦੀ ਹੈ। ਉਹ ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 83 ਤੋਂ 84 ਰੁਪਏ ਦੇ ਨੇੜੇ ਤੇੜੇ ਚੱਲਦੀ ਹੈ। America ਦੇ ਵਿੱਚ ਵਿਆਜ ਦਰਾਂ, ਮਹਿੰਗਾਈ ਦੇ ਅੰਕੜੇ ਅਤੇ ਫੈਡਰਲ ਰਿਜ਼ਰਵ ਦੇ ਬਿਆਨ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਹੁਣ ਰੁਖ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੇ ਵੱਲ। ਆਸਟ੍ਰੇਲੀਆ ਡਾਲਰ ਅੱਜ ਹਲਕੀ ਉਤਾਰ ਚੜ੍ਹਾਵ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਲਗਭਗ 55 ਤੋਂ 57 ਰੁਪਏ ਦੇ ਦਰਮਿਆਨ ਚੱਲ ਰਹੀ ਹੈ। ਚੀਨ ਦੇ ਨਾਲ ਵਪਾਰਕ ਸੰਬੰਧਾਂ ਅਤੇ ਕਮੋਡਿਟੀ ਮਾਰਕੀਟ ਦੇ ਵਿੱਚ ਬਦਲਾਵ ਆਸਟ੍ਰੇਲੀਆ ਡਾਲਰ ਤੇ ਅਸਰ ਪਾ ਰਹੇ ਨੇ। ਹੁਣ ਗੱਲ ਕਰੀਏ ਯੂਨਾਈਟਿਡ ਕਿੰਗਡਮ ਦੇ ਪਾਉਂਡ ਸਟਰਲਿੰਗ ਦੀ, ਜੋ ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਕਰੰਸੀ ਦੇ ਵਿੱਚ ਲਗਭਗ 104 ਤੋਂ 106 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਯੂਕੇ ਦੀ ਅਰਥ ਵਿਵਸਥਾ, ਮਹਿੰਗਾਈ ਅਤੇ ਬੈਂਕ ਆਫ ਇੰਗਲੈਂਡ ਦੀ ਨੀਤੀ ਪਾਉਂਡ ਦੀ ਚਾਲ ਨੂੰ ਪ੍ਰਭਾਵਿਤ ਕਰ ਰਹੀ ਹੈ। ਹੁਣ ਆਉਂਦੇ ਹਾਂ ਸੋਨੇ ਦੀਆਂ ਤਾਜ਼ਾ ਕੀਮਤਾਂ ਦੇ ਵੱਲ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਅਨਿਸ਼ਚਿਤਤਾ ਦੇ ਮਾਹੌਲ ਕਾਰਨ ਸੋਨੇ ਦੀ ਮੰਗ ਵਧੀ ਹੈ। ਭਾਰਤੀ ਬਾਜ਼ਾਰ ਦੇ ਵਿੱਚ ਅੱਜ 24 ਕੈਰੇਟ ਸੋਨਾ ਲਗਭਗ 62,000 ਰੁਪਏ ਤੋਂ 64,000 ਰੁਪਏ ਪ੍ਰਤੀ 10 ਗ੍ਰਾਮ ਦੇ ਨੇੜੇ ਤੇੜੇ ਵਪਾਰ ਕਰ ਰਿਹਾ ਹੈ। ਨਿਵੇਸ਼ਕ ਅਜੇ ਵੀ ਸੋਨੇ ਨੂੰ ਸੁਰੱਖਿਅਤ ਨਿਵੇਸ਼ ਦੇ ਵਜੋਂ ਤਰਜੀਹ ਦੇ ਰਹੇ ਨੇ। ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਤਾਂ ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ 72,000 ਰੁਪਏ ਤੋਂ 75,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਚੱਲ ਰਹੀ ਹੈ। ਉਦਯੋਗਿਕ ਮੰਗ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ। ਅੱਜ ਭਾਰਤੀ ਬਾਜ਼ਾਰ ਦੇ ਵਿੱਚ Canada ਡਾਲਰ ਮਜ਼ਬੂਤ ਰੁਝਾਨ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ 61 ਤੋਂ 63 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਅਤੇ ਬੈਂਕ ਆਫ Canada ਦੀ ਨੀਤੀ ਕਾਰਨ Canada ਡਾਲਰ ਨੂੰ ਸਹਾਰਾ ਮਿਲ ਰਿਹਾ ਹੈ।
ਹੁਣ ਗੱਲ ਕਰੀਏ ਅਮਰੀਕੀ ਡਾਲਰ ਦੀ, ਜੋ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਮੰਨੀ ਜਾਂਦੀ ਹੈ। ਉਹ ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 83 ਤੋਂ 84 ਰੁਪਏ ਦੇ ਨੇੜੇ ਤੇੜੇ ਚੱਲਦੀ ਹੈ। America ਦੇ ਵਿੱਚ ਵਿਆਜ ਦਰਾਂ, ਮਹਿੰਗਾਈ ਦੇ ਅੰਕੜੇ ਅਤੇ ਫੈਡਰਲ ਰਿਜ਼ਰਵ ਦੇ ਬਿਆਨ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਹੁਣ ਰੁਖ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੇ ਵੱਲ। ਆਸਟ੍ਰੇਲੀਆ ਡਾਲਰ ਅੱਜ ਹਲਕੀ ਉਤਾਰ ਚੜ੍ਹਾਵ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਲਗਭਗ 55 ਤੋਂ 57 ਰੁਪਏ ਦੇ ਦਰਮਿਆਨ ਚੱਲ ਰਹੀ ਹੈ। ਚੀਨ ਦੇ ਨਾਲ ਵਪਾਰਕ ਸੰਬੰਧਾਂ ਅਤੇ ਕਮੋਡਿਟੀ ਮਾਰਕੀਟ ਦੇ ਵਿੱਚ ਬਦਲਾਵ ਆਸਟ੍ਰੇਲੀਆ ਡਾਲਰ ਤੇ ਅਸਰ ਪਾ ਰਹੇ ਨੇ। ਹੁਣ ਗੱਲ ਕਰੀਏ ਯੂਨਾਈਟਿਡ ਕਿੰਗਡਮ ਦੇ ਪਾਉਂਡ ਸਟਰਲਿੰਗ ਦੀ, ਜੋ ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਕਰੰਸੀ ਦੇ ਵਿੱਚ ਲਗਭਗ 104 ਤੋਂ 106 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਯੂਕੇ ਦੀ ਅਰਥ ਵਿਵਸਥਾ, ਮਹਿੰਗਾਈ ਅਤੇ ਬੈਂਕ ਆਫ ਇੰਗਲੈਂਡ ਦੀ ਨੀਤੀ ਪਾਉਂਡ ਦੀ ਚਾਲ ਨੂੰ ਪ੍ਰਭਾਵਿਤ ਕਰ ਰਹੀ ਹੈ। ਹੁਣ ਆਉਂਦੇ ਹਾਂ ਸੋਨੇ ਦੀਆਂ ਤਾਜ਼ਾ ਕੀਮਤਾਂ ਦੇ ਵੱਲ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਅਨਿਸ਼ਚਿਤਤਾ ਦੇ ਮਾਹੌਲ ਕਾਰਨ ਸੋਨੇ ਦੀ ਮੰਗ ਵਧੀ ਹੈ। ਭਾਰਤੀ ਬਾਜ਼ਾਰ ਦੇ ਵਿੱਚ ਅੱਜ 24 ਕੈਰੇਟ ਸੋਨਾ ਲਗਭਗ 62,000 ਰੁਪਏ ਤੋਂ 64,000 ਰੁਪਏ ਪ੍ਰਤੀ 10 ਗ੍ਰਾਮ ਦੇ ਨੇੜੇ ਤੇੜੇ ਵਪਾਰ ਕਰ ਰਿਹਾ ਹੈ। ਨਿਵੇਸ਼ਕ ਅਜੇ ਵੀ ਸੋਨੇ ਨੂੰ ਸੁਰੱਖਿਅਤ ਨਿਵੇਸ਼ ਦੇ ਵਜੋਂ ਤਰਜੀਹ ਦੇ ਰਹੇ ਨੇ। ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਤਾਂ ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ 72,000 ਰੁਪਏ ਤੋਂ 75,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਚੱਲ ਰਹੀ ਹੈ। ਉਦਯੋਗਿਕ ਮੰਗ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ। ਅੱਜ ਭਾਰਤੀ ਬਾਜ਼ਾਰ ਦੇ ਵਿੱਚ Canada ਡਾਲਰ ਮਜ਼ਬੂਤ ਰੁਝਾਨ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ 61 ਤੋਂ 63 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਅਤੇ ਬੈਂਕ ਆਫ Canada ਦੀ ਨੀਤੀ ਕਾਰਨ Canada ਡਾਲਰ ਨੂੰ ਸਹਾਰਾ ਮਿਲ ਰਿਹਾ ਹੈ। ਹੁਣ ਗੱਲ ਕਰੀਏ ਅਮਰੀਕੀ ਡਾਲਰ ਦੀ, ਜੋ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਮੰਨੀ ਜਾਂਦੀ ਹੈ। ਉਹ ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 83 ਤੋਂ 84 ਰੁਪਏ ਦੇ ਨੇੜੇ ਤੇੜੇ ਚੱਲਦੀ ਹੈ। America ਦੇ ਵਿੱਚ ਵਿਆਜ ਦਰਾਂ, ਮਹਿੰਗਾਈ ਦੇ ਅੰਕੜੇ ਅਤੇ ਫੈਡਰਲ ਰਿਜ਼ਰਵ ਦੇ ਬਿਆਨ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਹੁਣ ਰੁਖ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੇ ਵੱਲ। ਆਸਟ੍ਰੇਲੀਆ ਡਾਲਰ ਅੱਜ ਹਲਕੀ ਉਤਾਰ ਚੜ੍ਹਾਵ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਲਗਭਗ 55 ਤੋਂ 57 ਰੁਪਏ ਦੇ ਦਰਮਿਆਨ ਚੱਲ ਰਹੀ ਹੈ। ਚੀਨ ਦੇ ਨਾਲ ਵਪਾਰਕ ਸੰਬੰਧਾਂ ਅਤੇ ਕਮੋਡਿਟੀ ਮਾਰਕੀਟ ਦੇ ਵਿੱਚ ਬਦਲਾਵ ਆਸਟ੍ਰੇਲੀਆ ਡਾਲਰ ਤੇ ਅਸਰ ਪਾ ਰਹੇ ਨੇ।
ਹੁਣ ਗੱਲ ਕਰੀਏ ਯੂਨਾਈਟਿਡ ਕਿੰਗਡਮ ਦੇ ਪਾਉਂਡ ਸਟਰਲਿੰਗ ਦੀ, ਜੋ ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਕਰੰਸੀ ਦੇ ਵਿੱਚ ਲਗਭਗ 104 ਤੋਂ 106 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਯੂਕੇ ਦੀ ਅਰਥ ਵਿਵਸਥਾ, ਮਹਿੰਗਾਈ ਅਤੇ ਬੈਂਕ ਆਫ ਇੰਗਲੈਂਡ ਦੀ ਨੀਤੀ ਪਾਉਂਡ ਦੀ ਚਾਲ ਨੂੰ ਪ੍ਰਭਾਵਿਤ ਕਰ ਰਹੀ ਹੈ। ਹੁਣ ਆਉਂਦੇ ਹਾਂ ਸੋਨੇ ਦੀਆਂ ਤਾਜ਼ਾ ਕੀਮਤਾਂ ਦੇ ਵੱਲ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਅਨਿਸ਼ਚਿਤਤਾ ਦੇ ਮਾਹੌਲ ਕਾਰਨ ਸੋਨੇ ਦੀ ਮੰਗ ਵਧੀ ਹੈ। ਭਾਰਤੀ ਬਾਜ਼ਾਰ ਦੇ ਵਿੱਚ ਅੱਜ 24 ਕੈਰੇਟ ਸੋਨਾ ਲਗਭਗ 62,000 ਰੁਪਏ ਤੋਂ 64,000 ਰੁਪਏ ਪ੍ਰਤੀ 10 ਗ੍ਰਾਮ ਦੇ ਨੇੜੇ ਤੇੜੇ ਵਪਾਰ ਕਰ ਰਿਹਾ ਹੈ। ਨਿਵੇਸ਼ਕ ਅਜੇ ਵੀ ਸੋਨੇ ਨੂੰ ਸੁਰੱਖਿਅਤ ਨਿਵੇਸ਼ ਦੇ ਵਜੋਂ ਤਰਜੀਹ ਦੇ ਰਹੇ ਨੇ। ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਤਾਂ ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ 72,000 ਰੁਪਏ ਤੋਂ 75,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਚੱਲ ਰਹੀ ਹੈ। ਉਦਯੋਗਿਕ ਮੰਗ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ Canada ਡਾਲਰ ਦੀ। ਅੱਜ ਭਾਰਤੀ ਬਾਜ਼ਾਰ ਦੇ ਵਿੱਚ Canada ਡਾਲਰ ਮਜ਼ਬੂਤ ਰੁਝਾਨ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ Canada ਡਾਲਰ ਦੀ ਕੀਮਤ ਲਗਭਗ 61 ਤੋਂ 63 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਤੇਲ ਦੀਆਂ ਕੀਮਤਾਂ ਦੇ ਵਿੱਚ ਸਥਿਰਤਾ ਅਤੇ ਬੈਂਕ ਆਫ Canada ਦੀ ਨੀਤੀ ਕਾਰਨ Canada ਡਾਲਰ ਨੂੰ ਸਹਾਰਾ ਮਿਲ ਰਿਹਾ ਹੈ। ਹੁਣ ਗੱਲ ਕਰੀਏ ਅਮਰੀਕੀ ਡਾਲਰ ਦੀ, ਜੋ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਕਰੰਸੀ ਮੰਨੀ ਜਾਂਦੀ ਹੈ। ਉਹ ਅੱਜ ਇੱਕ ਅਮਰੀਕੀ ਡਾਲਰ ਦੀ ਕੀਮਤ ਭਾਰਤੀ ਬਾਜ਼ਾਰ ਦੇ ਵਿੱਚ ਲਗਭਗ 83 ਤੋਂ 84 ਰੁਪਏ ਦੇ ਨੇੜੇ ਤੇੜੇ ਚੱਲਦੀ ਹੈ। America ਦੇ ਵਿੱਚ ਵਿਆਜ ਦਰਾਂ, ਮਹਿੰਗਾਈ ਦੇ ਅੰਕੜੇ ਅਤੇ ਫੈਡਰਲ ਰਿਜ਼ਰਵ ਦੇ ਬਿਆਨ ਡਾਲਰ ਦੀ ਦਿਸ਼ਾ ਤੈਅ ਕਰ ਰਹੇ ਨੇ। ਹੁਣ ਰੁਖ ਕਰਦੇ ਹਾਂ ਆਸਟ੍ਰੇਲੀਆ ਡਾਲਰ ਦੇ ਵੱਲ। ਆਸਟ੍ਰੇਲੀਆ ਡਾਲਰ ਅੱਜ ਹਲਕੀ ਉਤਾਰ ਚੜ੍ਹਾਵ ਦੇ ਨਾਲ ਵਪਾਰ ਕਰ ਰਿਹਾ ਹੈ। ਇੱਕ ਆਸਟ੍ਰੇਲੀਆ ਡਾਲਰ ਦੀ ਕੀਮਤ ਲਗਭਗ 55 ਤੋਂ 57 ਰੁਪਏ ਦੇ ਦਰਮਿਆਨ ਚੱਲ ਰਹੀ ਹੈ। ਚੀਨ ਦੇ ਨਾਲ ਵਪਾਰਕ ਸੰਬੰਧਾਂ ਅਤੇ ਕਮੋਡਿਟੀ ਮਾਰਕੀਟ ਦੇ ਵਿੱਚ ਬਦਲਾਵ ਆਸਟ੍ਰੇਲੀਆ ਡਾਲਰ ਤੇ ਅਸਰ ਪਾ ਰਹੇ ਨੇ। ਹੁਣ ਗੱਲ ਕਰੀਏ ਯੂਨਾਈਟਿਡ ਕਿੰਗਡਮ ਦੇ ਪਾਉਂਡ ਸਟਰਲਿੰਗ ਦੀ, ਜੋ ਅੱਜ ਇੱਕ ਬ੍ਰਿਟਿਸ਼ ਪਾਉਂਡ ਦੀ ਕੀਮਤ ਭਾਰਤੀ ਕਰੰਸੀ ਦੇ ਵਿੱਚ ਲਗਭਗ 104 ਤੋਂ 106 ਰੁਪਏ ਦੇ ਦਰਮਿਆਨ ਦਰਜ ਕੀਤੀ ਗਈ ਹੈ। ਯੂਕੇ ਦੀ ਅਰਥ ਵਿਵਸਥਾ, ਮਹਿੰਗਾਈ ਅਤੇ ਬੈਂਕ ਆਫ ਇੰਗਲੈਂਡ ਦੀ ਨੀਤੀ ਪਾਉਂਡ ਦੀ ਚਾਲ ਨੂੰ ਪ੍ਰਭਾਵਿਤ ਕਰ ਰਹੀ ਹੈ। ਹੁਣ ਆਉਂਦੇ ਹਾਂ ਸੋਨੇ ਦੀਆਂ ਤਾਜ਼ਾ ਕੀਮਤਾਂ ਦੇ ਵੱਲ। ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਅਨਿਸ਼ਚਿਤਤਾ ਦੇ ਮਾਹੌਲ ਕਾਰਨ ਸੋਨੇ ਦੀ ਮੰਗ ਵਧੀ ਹੈ। ਭਾਰਤੀ ਬਾਜ਼ਾਰ ਦੇ ਵਿੱਚ ਅੱਜ 24 ਕੈਰੇਟ ਸੋਨਾ ਲਗਭਗ 62,000 ਰੁਪਏ ਤੋਂ 64,000 ਰੁਪਏ ਪ੍ਰਤੀ 10 ਗ੍ਰਾਮ ਦੇ ਨੇੜੇ ਤੇੜੇ ਵਪਾਰ ਕਰ ਰਿਹਾ ਹੈ। ਨਿਵੇਸ਼ਕ ਅਜੇ ਵੀ ਸੋਨੇ ਨੂੰ ਸੁਰੱਖਿਅਤ ਨਿਵੇਸ਼ ਦੇ ਵਜੋਂ ਤਰਜੀਹ ਦੇ ਰਹੇ ਨੇ।
ਅਖੀਰ ਦੇ ਵਿੱਚ ਗੱਲ ਕਰੀਏ ਚਾਂਦੀ ਦੀ, ਤਾਂ ਅੱਜ ਚਾਂਦੀ ਦੀ ਕੀਮਤ ਦੇ ਵਿੱਚ ਹਲਕੀ ਤੇਜ਼ੀ ਵੇਖੀ ਗਈ ਹੈ। ਭਾਰਤੀ ਮਾਰਕੀਟ ਦੇ ਵਿੱਚ ਚਾਂਦੀ ਲਗਭਗ 72,000 ਰੁਪਏ ਤੋਂ 75,000 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਦਰਮਿਆਨ ਚੱਲ ਰਹੀ ਹੈ। ਉਦਯੋਗਿਕ ਮੰਗ ਅਤੇ ਅੰਤਰਰਾਸ਼ਟਰੀ ਸੰਕੇਤ ਚਾਂਦੀ ਦੀ ਕੀਮਤ ਨੂੰ ਪ੍ਰਭਾਵਿਤ ਕਰ ਰਹੇ ਨੇ। ਇਹ ਸਨ ਅੱਜ ਦੇ Canada, America, ਆਸਟ੍ਰੇਲੀਆ ਅਤੇ ਯੂਕੇ ਦੀਆਂ ਕਰੰਸੀ ਦਰਾਂ ਅਤੇ ਸੋਨੇ ਚਾਂਦੀ ਦੀ ਮਾਰਕੀਟ ਅਪਡੇਟ। ਕਰੰਸੀ ਅਤੇ ਬੁਲੀਅਨ ਮਾਰਕੀਟ ਦੇ ਨਾਲ ਜੁੜੀ ਹਰ ਵੱਡੀ ਖਬਰ ਦੇ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ।